ਲਓ ਜੀ, ਅੱਜ ਤੁਸੀਂ ਨਾ ਸਾਰੇ ਜਣੇ ਅੰਬ ਛਿੱਲਣ ਦਾ ਨਵਾਂ ਤਰੀਕਾ ਦੇਖੋ ਮਨਪ੍ਰੀਤ ਦਾ।
ਪਰ ਮੈਂ ਦੱਸਿਆ।
ਹਾਂ, ਨੂਰੇ ਨੇ ਦੱਸਿਆ।
ਯਾਦ ਵੀ ਮੈਂ ਹੀ ਕਰਵਾਇਆ ਹੈ।
ਇਹ ਫੋਨ 'ਚ ਦੇਖਿਆ ਤਾਂ ਇਹਨੇ। ਉਧਰ ਮੈਂ ਕਹੀ ਜਾਵਾਂ ਕਿਵੇਂ ਕੱਢਿਆ ਤਾਂ ਅੰਬ ਭੋਰਾ ਨਹੀਂ ਖਰਾਬ ਹੋਇਆ।
ਦੇਖੋ, ਤੁਹਾਨੂੰ ਮੈਂ ਦੱਸਦੀ ਹਾਂ, ਇਹ ਅੰਬ ਪੂਰਾ ਛਿੱਲ ਕੇ, ਛਿਲਕ ਆਲੂ ਛਿੱਲਣ ਦੇ ਨਾਲ ਇੱਕ ਜਿਹੜੀ ਆਈਸਕ੍ਰੀਮ ਦੀ ਸਟਿੱਕ ਹੁੰਦੀ ਆ, ਆਏ ਇਹਦੇ ਥੱਲੇ ਐਂ ਬਾੜ ਕੇ ਨਾ, ਤੁਹਾਨੂੰ ਮੈਂ ਦਿਖਾਉਂਗੀ ਮਾੜਾ ਜਿਹਾ ਕਰਕੇ, ਠੀਕ ਹੈ?
ਪਤਲਾ ਪਤਲਾ ਲਾ।
ਐ ਮਤਲਬ ਐ ਥੱਲੇ ਬਾੜ ਕੇ, ਠੀਕ ਹੈ? ਉਹ ਫਿਰ ਐਂ ਜੋ ਸਟਿੱਕ ਉਹਨੂੰ ਗੂੜੇ ਗਾੜੇ ਪੂਰੇ ਦੁੱਧ 'ਚ ਰੱਖਣਾ ਉਹਨੂੰ, ਠੀਕ ਹੈ?
ਪੂਰੇ ਚੱਕ ਵਰਗਾ ਦੁੱਧ ਚਾਹੀਦਾ ਚ ਪਾਉਣਾ।
ਪੂਰਾ ਗਾੜਾ ਪੂਰਾ, ਕੋਈ ਇੱਕ ਤੁੱਕਾ ਪਾਣੀ ਦਾ ਨਹੀਂ ਆਉਣਾ ਚਾਹੀਦਾ ਉਹ 'ਚ।
ਫਿਰ ਉਹ ਪਾਊਡਰ ਕਰੀਮ ਜੀ ਵੀ ਪਾਉਂਦੇ ਨੇ।
ਨਹੀਂ, ਉਹ ਨਹੀਂ ਪਾਉਣੀ।
ਕਪਿਲ ਸ਼ਰਮਾ ਤਾਂ ਕਹਿੰਦਾ ਆਪਣੇ ਵਾਲੇ ਅੱਧਾ ਫੁਲਕ ਖਾ ਜਾਂਦੇ ਆ ਛਿੱਲਣ ਲੱਗੇ ਕਹਿੰਦਾ ਅੰਬ ਨੂੰ।
ਅੱਧੀ ਤਾਂ ਜੰਮੀ ਬਰੀਕ ਬਰੀਕ ਰਹਿ ਗਿਆ ਬਸ, ਸਾਰਾ ਸਾਰਾ ਅੰਬ ਬਚ ਗਿਆ।
ਮੇਰੇ ਕਰਕੇ।
ਆਹ ਖਾ ਲਾ ਮਾੜਾ ਜਿਹਾ, ਇਹਨੂੰ ਵੱਧ ਗੁੱਦਾ ਹੈਗਾ।
ਇਹ ਢਲਮਾ ਥੋੜ੍ਹਾ ਜਿਹਾ ਹਨਾ।
ਹਾਂ, ਨਹੀਂ ਤਾਂ ਉਦੋਂ ਪੂਰਾ ਸਾਫ਼ ਤਾ।
ਮੈਂ ਉਹਨੂੰ ਕਿਹਾ ਵੀ ਮੈਂ ਖੜਵੇਂ ਖੜਵੇਂ ਭਾਈ।
ਮਿੱਠਾ ਵੀ ਬਹੁਤ ਆ।
ਹੈਂ।
ਐ ਨਿਕਲਿਆ। ਸਾਰਾ ਅੰਬ ਬਚ ਗਿਆ ਲੈ। ਨਹੀਂ ਫੁਲਕ ਚ ਕਿੰਨਾ ਚਲੇ ਜਾਂਦਾ ਨਾ।
ਹਾਂ,
ਸਾਡੇ ਇੱਕੋ ਜਣੇ ਦੇ ਹੱਥ ਲਿਬੜਦੇ ਜਿੰਨਾ ਚਿਰ ਅੰਬ ਆਉਣੇ ਆ।
ਆ ਮੇਰਾ।
ਤੂੰ ਤਾਂ ਫਿਰ ਜਾਣ ਕੇ ਲਬੇੜੇ ਆ
ਮੈਂ ਤਾਂ ਹੁਣ ਧੋ ਕੇ ਆਉਣੀ ਆ, ਮੰਮਾ ਮੈਨੂੰ ਖਵਾ ਦੂ।
ਜਦ ਤਾਂ ਨਿਬੜ ਜਾ।
ਦੋਨੋਂ ਕਿਵੇਂ ਕਿਵੇਂ ਨਿਭੂਗਾ।
ਹੱਥ। ਫਿਰ ਆਇਆ ਨਾ, ਇੱਕ ਜਣੇ ਨੇ ਤਾਂ ਲਬੇੜਨੇ ਹੁੰਦੇ ਆ, ਕੱਟਣੇ ਵਾਲੇ ਤੇ ਲਿਬੜਦੇ ਆ, ਫਿਰ ਬਾਕੀ ਤਾਂ ਆਪਦੇ ਆਪਦੇ ਚਮਚੇ ਲੈ ਕੇ ਬਹਿ ਜਾਂਦੇ ਅਸੀਂ ਵੀ ਚਮਚੇ ਨਾਲ ਵਧੀਆ।
ਹੌਲੀ ਹੌਲੀ ਜਾਈ ਪੁੱਤ, ਗਿਰਨਾ ਜਾਈ।
ਦੇਖੋ, ਇੱਦਾਂ ਚੱਕੋ ਆਪਣਾ, ਸਾਰੇ ਹੀ ਖਾਂਦੇ ਨੇ ਇੱਦਾਂ,
ਆਪਦਾ ਆਪਦਾ ਤਰੀਕਾ। ਵਿੱਚ ਬੰਦਾ ਕਹਿ ਦਿੰਦੇ ਆ ਵੀ ਆਪ ਨਹੀਂ ਖਾ ਸਕਦਾ।
ਕਿਉਂਕਿ ਇੱਕ ਜਣੇ ਨੇ ਤਾਂ ਜੂਸ ਕੱਢਣਾ ਹੀ ਹੁੰਦਾ। ਨਹੀਂ ਬਈ, ਇਹ ਗੱਲ ਗਲਤ ਆ। ਖਵਾਉਣਾ ਅੰਬ ਤਾਂ ਸਾਨੂੰ ਛਿੱਲ ਕੇ ਖਵਾਓ, ਨਹੀਂ ਅਸੀਂ ਖਾ ਨਹੀਂ ਸਕਦੇ। ਪਾਲੀ ਪਿਚਕਾਰੀ।
ਮੈਂ ਆ ਗਈ ਹੂੰ।
ਮੈਂ ਉਹ ਬਹੁਤ ਘਰਾਂ ਦੀ ਗੱਲ ਕਰਦੀ ਹਾਂ ਵੀ ਅਗਲਾ ਕੋਈ ਨਹੀਂ ਇੱਕਣਾ ਕਰ ਕੱਟ ਕੇ ਦਿੰਦਾ, ਆਪਦਾ ਆਪਦਾ ਲੈ ਕੇ ਬਹਿੰਦਾ ਬੰਦਾ।
ਬਸ ਆਹ ਇੰਨੀ ਕੁ ਰਹਿਣ ਦੇ ਯਾਰ, ਕਾਹਨੂੰ ਗੁਲਟੀ ਜੀ ਦਾ ਸਵਾਦ ਆਈ ਜਾਣਾ ਫਿਰ ਵਿੱਚ।
ਉਹਦਾ ਕਹਿਣਾ, ਕਹਿੰਦਾ ਦੋ ਚੂਪ ਕੇ ਐਂ ਸਿੱਟਦੇ ਨੇ, ਕਹਿੰਦਾ ਮੁੜ ਕੇ ਪੁੱਛ ਲਓ ਵੀ ਇਹ ਕਿਹੜਾ ਫਲ ਆ।
ਚਲੋ ਮੈਂ ਇਹ ਕੋਟਰੇ ਤੋਂ ਖੁਦ
ਫਲ ਵੀ ਪੁੱਛਦਾ, ਕਹਿੰਦਾ ਵੀ ਤੂੰ ਕਿਹੜਾ ਤਾ, ਇਸ ਹਿਸਾਬ ਨਾਲ ਗੁਲਟੀ ਕੱਢੀ ਹੁੰਦੀ ਹੈ। ਕਹਿੰਦਾ ਨਹੀਂ ਹੈ ਨਹੀਂ।
ਅਮਾ ਰਹਿ ਗਿਆ ਫੁਲਕ ਥੋੜਾ ਜਿਹਾ। ਅੱਛਾ, ਚਾਨਣਾ ਹੀ ਲੱਗਿਆ ਮੈਨੂੰ।
ਨਹੀਂ।
ਬੈਟਰੀ ਤੇ ਚੱਲਣਾ। ਪਾਣੀ ਪੀਓ ਵੱਧ ਤੋਂ ਵੱਧ, ਫਰੂਟ ਖਾਓ ਵੱਧ ਤੋਂ ਵੱਧ। ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਖਰਚਾ ਘੱਟ ਜਾਂਦਾ, ਨਹੀਂ ਤਾਂ ਫਿਰ ਚੂਲ ਫਲ ਪੀਂਗੇ ਹੋ ਰਹੂ।
ਕਿੰਨਾ ਆ ਦੇਖੋ, ਕਿੰਨਾ ਸੋਹਣਾ ਫਲ ਆ।
ਇਹਦੇ ਵਾਸਤੇ ਬਸ ਖੇਚਲ ਇਹ ਹੈ ਵੀ ਜਿਹਤੋਂ ਕਟਾਉਣਾ ਫਰੂਟ, ਪਹਿਲਾਂ ਉਹਦੇ ਹੱਥ ਉਹਦੇ ਨਾਲ ਧਵਾ ਲਿਓ। ਮੈਂ ਦਿਖਾਉਣੇ ਭੁੱਲ ਗਿਆ ਤੁਹਾਨੂੰ, ਮਨਪ੍ਰੀਤ ਦੇ ਪਹਿਲਾਂ ਹੱਥ ਧਵਾਏ ਆ ਵੀ ਪਹਿਲਾਂ ਹੱਥ ਧੋ ਕੇ ਆ।
ਰੋਟੀ ਵਾਲੇ ਭਾਂਡੇ ਹਲੇ ਚੱਕਣੇ ਆ, ਉਹ ਸਾਡੇ ਸਿਰਹਾਣੇ ਪਏ ਆ। ਆ ਮਿਰਚਾਂ ਖਾਧੀਆਂ ਨਾਲ।
ਮੇਰੇ ਪਾਪਾ ਪਤਾ ਨਹੀਂ ਕਿਵੇਂ ਖਾ ਲੈਂਦਾ ਹੈ।
ਕਿਆ?
ਮੇਰਾ ਕੋਈ ਛਾਲਾ ਵੀ ਦੁਖਦਾ, ਮੇਰੇ ਮੂੰਹ 'ਚ ਨਾ ਛਾਲਾ ਪਿਆ ਹੋਇਆ ਹੈ ਨਾ ਅੰਮਾ?
ਬਸ ਇੰਨਾ ਤੱਕ ਪੀਸ ਆਪਣਾ ਉਹਨਾਂ ਕੁ ਚੱਕੋ ਵੀ ਥੱਲੇ ਗਿਰੀ ਨਾ। ਮਿੱਠਾ।
ਹੂੰ। ਨੂਰਾ ਫਿਰ ਕਾਹਲੀ ਕਰਦਾ ਨਾ, ਫਟਾਫਟ ਮੈਂ ਖਾ ਲਾਂ।
ਇਹ ਕਹਾਂ ਸੰਨ 92 ਵਾਲੇ ਵਿਆਹ ਵੀ ਇੱਕ ਦੂਜੇ ਦੇ ਮੂੰਹ 'ਚ ਚਮਚੇ ਪਾਉਣੇ ਆ। ਜਦ ਪਾਉਣ ਤੇ ਉੱਡ ਕੇ ਸੋਹਣੇ ਆ ਜਾਵੇ ਉੱਡ ਕੇ।
ਜਾਂ ਤੁਸੀਂ ਖਾ ਲਓ।
ਨਾ ਫਿਰ ਚੱਲ ਪਿਆ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਛੱਲੀ ਦਾ। ਫਿਰ ਆਪਣੇ ਵਿਆਹ 'ਚ ਲਾਇਆ ਹੋਇਆ ਗੀਤ, ਉਹ ਕੁੜੀ ਰੱਜ ਕੇ ਸੁਨੱਖੀ ਰੰਗ ਮਿੱਤਰਾਂ ਦਾ ਪੱਕਾ ਹੁੰਦੀ ਜਾਂਦੀ ਆ ਜਵਾਨ।
ਹੁਣ ਤਾਂ ਮੇਰੇ ਹੱਥ ਲਿਬੜੇ ਨਹੀਂ।
ਫਿਰ ਤੁਸੀਂ ਕਟਾਇਆ ਤਾਂ ਪਤਾ ਨਹੀਂ।
ਆਹੋ, ਮੈਂ ਉਦੋਂ ਇਹੀ ਭੈਣ ਚੋਦ ਮੇਰੇ ਵਿਆਹ 'ਚ ਲਾਉਣਾ ਤਾਂ ਦੱਸ।
ਵਾਹ, ਇਹ ਕਿੰਨਾ ਅਮੇਜ਼ਿੰਗ।
ਉਹ ਵੀ ਜਿੱਥੇ ਉਹ ਪੋਚ ਜੇ ਬਣਾਉਂਦੇ ਹੁੰਦੇ ਆ, ਉੱਥੇ ਲਾਇਆ ਤਾ ਉਹਨੇ।
ਹਜੇ ਕੱਟਾ ਨਹੀਂ, ਛੋਟੇ ਛੋਟੇ ਖਾ ਲਓ।
ਬਸ ਬਸ ਬਸ,
ਹਲੇ ਸਾਡੇ ਆਹ ਚੀਜ਼ ਪਿੱਛੇ, ਜੂਸ ਪਿੱਛੇ ਲੜਨਾ ਇਹਨਾਂ ਨੇ, ਮਾਂ ਧੀਆਂ ਨੇ, ਮੈਂ ਪੀਣਾ, ਮੈਂ ਪੀਣਾ।
ਇਹ ਤਾਂ ਮੇਰੇ ਮੂੰਹ 'ਚ ਜਾਊਗਾ, ਹੈ ਨਾ ਅੰਮਾ?
ਬੱਚਾ।
ਅੱਜ ਸਾਡੇ ਤੁਸੀਂ ਦੂਏ ਚੈਨਲਾਂ 'ਤੇ ਦੇਖਿਆ ਵੀਡੀਓ, ਅੰਦਰ ਟਾਈਲਾਂ 'ਤੇ ਨਾਗ ਦੇਵਤਾ ਪ੍ਰਗਟ ਹੋ ਗਏ। ਸਭ ਦੀ ਸਫਾਈ ਰੱਖਿਆ ਕਰੋ, ਧਿਆਨ ਰੱਖਿਆ ਕਰੋ।
ਉਹ ਤਾਂ ਜਦ
ਹੁਣ ਨੱਬੇ ਨਾਮ ਹੁਣ ਮੈਂ ਖਾ ਰਹੀ ਹਾਂ।
ਫਿਰ
ਫਿਰ ਉਹ ਉੱਠ ਕੇ ਮੂੰਹ ਚ ਪਾਣ ਲੱਗਿਆ।
ਹੁਣ ਪਾਣੀ ਪਿੱਛੇ ਲੜਾਈ ਹੋਣੀ ਆ ਸਾਡੀ, ਹਨਾ ਅੰਮਾ?
ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। 5 ਮਿੰਟ ਦੀ ਵੀਡੀਓ ਪੂਰੀ ਹੋ ਗਈ। Thank you. ਆਪਾਂ ਵੀ ਦਰਸ਼ਨ ਦੀਦਾਰ ਕਰਾ ਦਿੰਦੇ ਹਾਂ ਤੁਹਾਨੂੰ, ਕਹੂੰਗਾ ਆਪ ਬੈਕ ਕੈਮਰਾ ਰਹਿੰਦਾ। ਇਹ ਮੇਰੀ ਕੁੜੀ ਆ।
ਤੁਸੀਂ ਦੱਸੋ, ਸਾਡੇ ਨਾਲ ਸ਼ਕਲ ਕਿਵੇਂ ਮਿਲਦੀ ਆ?
ਮਿਲਦੀ ਆ, ਮਿਲਦੀ ਆ।
ਉਹ ਤਾਂ ਥੱਕ ਗਈ ਮੈਂ।